ਬਾਹਲੀ ਘੈਂਟ ਫਿਲਮ ਸੀ।
ਅੱਛਾ, ਕੀ ਸਿੱਖਣ ਨੂੰ ਮਿਲਿਆ?
ਮਜ਼ਾ ਆ ਗਿਆ।
ਫਿਲਮ ਆ ਵੀਰੇ ਬਹੁਤ ਵਧੀਆ, ਸਿੱਖ ਇਤਿਹਾਸ ਨੂੰ ਨਾਲੇ ਤੇ ਆਪਣੇ ਪੰਜਾਬੀ ਵੀਰਾਂ ਨੂੰ ਜਾਗਰੂਕ ਕਰਨ ਵਾਲੀ, ਮਤਲਬ ਕਿ ਬਾਹਲੀ ਬਹੁਤ ਵਧੀਆ ਫਿਲਮ ਲੱਗੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਸਿੱਖ ਇਤਿਹਾਸ ਬਾਰੇ ਜਾਣੂ ਹੁੰਦੇ ਆ, ਬਹੁਤ ਵਧੀਆ।
ਬਹੁਤ ਵਧੀਆ ਮੂਵੀ ਹੈ ਜੀ, ਬਹੁਤ ਵਧੀਆ, ਆਪਣੇ ਇਤਿਹਾਸ ਨੂੰ ਦੱਸਿਆ ਗਿਆ ਜੀ।
ਘੁੱਗੀ ਦੀ ਐਕਟਿੰਗ ਕਿਵੇਂ ਲੱਗੀ? ਜ਼ਿਆਦਾਤਰ ਉਹ ਆਪਾਂ ਕਹੀਏ ਕਾਮੇਡੀ ਮੂਵੀਜ਼ 'ਚ ਹੀ ਕੰਮ ਕਰਦੇ ਨੇ, ਸੀਰੀਅਸ ਕਿਰਦਾਰ ਉਹਨਾਂ ਦਾ ਕਿਵੇਂ ਲੱਗਿਆ?
ਨਹੀਂ, ਬਹੁਤ ਵਧੀਆ, ਉਹਨਾਂ ਨੂੰ ਜਿੱਥੇ ਮਰਜ਼ੀ ਫਿੱਟ ਕਰ ਦਿਓ ਉੱਥੇ ਫਿੱਟ ਹੋ ਜਾਂਦਾ।
Guru Nanak Jahaz ਅੱਜ ਰਿਲੀਜ਼ ਹੋਈ ਹੈ, ਜਿਹੜੀ ਕਿ ਦਾ ਜਰਨੀ ਆਫ ਕਾਮਾਗਾਟਾ ਮਾਰੂ ਦੇ ਉੱਪਰ ਜਿਹੜੀ ਬੇਸਡ ਹੈ ਇਹ ਫਿਲਮ। ਸੋ ਦਰਸ਼ਕ ਫਿਲਮ ਦੇਖ ਕੇ ਆਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਬਾਈ ਜੀ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਲੱਗੀ ਵੀਰੇ।
ਠੀਕ ਹੈ, ਕਿੱਦਾਂ ਦਾ ਕਿਰਦਾਰ ਲੱਗਿਆ ਤਰਸੇਮ ਜੱਸੜ ਦਾ ਤੇ ਫਿਲਮ ਦੀ ਪੂਰੀ ਸਟੋਰੀ ਕਿੱਦਾਂ ਤੁਹਾਨੂੰ ਛੂਈ ਤੁਹਾਡੇ ਦਿਲ ਨੂੰ?
ਹਾਂਜੀ ਬ్రో, ਵਧੀਆ ਵਧੀਆ ਸੀ। ਐਂ ਲਾ ਲਓ ਸਿੱਖੀ ਦੇ ਹਿਸਾਬ ਨਾਲ, ਸਿੱਖੀ ਦੇ ਉਹਨਾਂ ਨੇ ਦੱਸਿਆ ਸਿੱਖੀ ਕਿਵੇਂ ਉਹਨਾਂ ਨੇ ਕਿਵੇਂ ਜਿੱਤੇ, ਕਿਵੇਂ ਆਪਣਾ ਅੰਦਰ ਗਏ ਉਹ, ਅਤੇ ਉਹਨਾਂ ਨੇ ਕੈਨੇਡਾ ਜਾ ਕੇ ਉਹਨਾਂ ਨੇ ਕਿਵੇਂ ਆਪਣਾ ਹੌਸਲਾ ਵੀ ਜੋ ਵੀ ਆਪਾਂ ਕਹਿ।
ਬੱਚੇ ਵੀ ਦੇਖ ਕੇ ਨੇ, ਕਿਵੇਂ ਲੱਗੀ ਬੇਟਾ ਫਿਲਮ?
ਬਾਹਲੀ ਘੈਂਟ ਫਿਲਮ ਸੀ।
ਅੱਛਾ, ਕੀ ਸਿੱਖਣ ਨੂੰ ਮਿਲਿਆ?
ਮਜ਼ਾ ਆ ਗਿਆ ਦੇਖ ਕੇ।
ਮਜ਼ਾ ਆ ਗਿਆ। ਦੇਖੋ, ਬੱਚਿਆਂ ਨੂੰ ਵੀ ਇਹ ਜਿਹੜੀ ਫਿਲਮ ਹੈ ਕਾਫੀ ਪਸੰਦ ਆਈ ਹੈ। ਬਾਈ ਜੀ, ਕਿਵੇਂ ਲੱਗੀ ਫਿਲਮ, ਕਿਸ ਤਰ੍ਹਾਂ ਦੀ ਸਟੋਰੀ ਲੱਗੀ ਤੁਹਾਨੂੰ?
ਵਧੀਆ ਫਿਲਮ ਆ ਵੀਰੇ, ਬਹੁਤ ਵਧੀਆ, ਸਿੱਖ ਇਤਿਹਾਸ ਨੂੰ ਨਾਲੇ ਤੇ ਆਪਣੇ ਪੰਜਾਬੀ ਵੀਰਾਂ ਨੂੰ ਜਾਗਰੂਕ ਕਰਨ ਵਾਲੀ, ਮਤਲਬ ਕਿ ਬਾਹਲੀ ਬਹੁਤ ਵਧੀਆ ਫਿਲਮ ਲੱਗੀ।
ਲੱਗਦਾ ਇਸ ਫਿਲਮ ਨੇ ਪੰਜਾਬੀ ਸਿਨੇਮਾ ਦਾ ਮਿਆਰ ਉੱਪਰ ਚੱਕ ਦਿੱਤਾ, ਜਿਸ ਹਿਸਾਬ ਨਾਲ ਫਿਲਮ ਦੇ ਵਿੱਚ ਸੀਨ ਨੇ, ਐਕਟਿੰਗ ਵੀ ਕਹਿੰਦੇ ਬਾਕਮਾਲ ਕੀਤੀ ਹੈ ਤਰਸੇਮ ਜੱਸੜ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਵੀ ਬਹੁਤ ਵਧੀਆ ਲੱਗੀ ਵੀਰੇ, ਮਤਲਬ ਕਿ ਜਿਹੜੇ ਮਤਲਬ ਪੁਰਾਣੇ ਸਮਿਆਂ ਦੇ ਜਿਹੜਾ ਕੋਈ ਮਤਲਬ ਵਾਪਰਿਆ ਹੋਇਆ ਆਪਣੇ ਪੰਜਾਬੀਆਂ ਨਾਲ, ਉਹ ਸਾਰਾ ਦਰਸਾਇਆ ਗਿਆ ਵੀ ਐਂ ਕਰਕੇ ਤਸੀਹੇ ਦੇ ਕੇ ਫੇਰ ਹੁਣ ਜਾ ਕੇ ਜਿਹੜੀ ਸ਼ਾਂਤੀ ਮਿਲੀ ਆ ਉਹ ਪੰਜਾਬੀਆਂ ਨੂੰ ਆਪਣੇ ਹੁਣ ਆਈ ਆ। ਹਜੇ ਵੀ ਮਤਲਬ ਕਿ ਥੋੜ੍ਹਾ ਥੋੜ੍ਹਾ ਸੁਧਰਦਾ ਜਾ ਰਿਹਾ, ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ।
ਪੰਜਾਬੀ ਲੱਗਦਾ ਇੱਦਾਂ ਦੀਆਂ ਮੂਵੀਜ਼ ਬਣਨੀ ਚਾਹੀਦੀਆਂ ਜਿਹੜੀ ਤੁਹਾਨੂੰ ਇਤਿਹਾਸ ਨਾਲ ਰੂਬਰੂ ਕਰਵਾਉਂਦੀਆਂ ਨੇ।
ਹਾਂਜੀ ਵੀਰੇ, ਜ਼ਰੂਰ ਬਣਨੀਆਂ ਚਾਹੀਦੀਆਂ ਨੇ, ਜਿਹੜੇ ਆਪਣੇ ਇਤਿਹਾਸ ਨੂੰ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਪਤਾ ਲੱਗੇ ਇਹ ਗੱਲਾਂ ਬਾਰੇ ਵੀ ਹਾਂ ਸਾਡੇ ਪੁਰਾਣੇ ਬਜ਼ੁਰਗ ਵੀ ਕਿਵੇਂ ਅੱਗੇ ਉਹ ਕਰਕੇ।
ਐਕਟਿੰਗ ਦੀ ਜੇਕਰ ਗੱਲ ਕੀਤੀ ਜਾਵੇ, ਐਕਟਿੰਗ ਕਿੱਦਾਂ ਲੱਗੀ? ਜਿਵੇਂ ਜ਼ਿਆਦਾਤਰ ਦੇਖਿਆ ਜਾਂਦਾ ਹੈ ਪੰਜਾਬੀ ਮੂਵੀਜ਼ 'ਚ ਜ਼ਿਆਦਾਤਰ ਕਾਮੇਡੀ ਹੀ ਪਰੋਸੀ ਜਾਂਦੀ ਹੈ, ਗੁਰਪ੍ਰੀਤ ਘੁੱਗੀ ਦਾ ਵੀ ਕਾਫੀ ਸੀਰੀਅਸ ਰੋਲ ਹੈਗਾ ਇਸ ਦੇ ਵਿੱਚ, ਉਹਨਾਂ ਦੀ ਐਕਟਿੰਗ ਕਿਵੇਂ ਲੱਗੀ ਤੁਹਾਨੂੰ?
ਉਹਨਾਂ ਦੀ ਐਕਟਿੰਗ ਵੀ ਬਹੁਤ ਵਧੀਆ ਸੀ ਵੀਰੇ, ਅਤੇ ਉਹਨਾਂ ਨੇ ਵੀ ਐਨ ਪੂਰਾ ਆਪਣੇ ਬਜ਼ੁਰਗਾਂ ਵਾਂਗੂ ਦਰਸਾਇਆ ਜਿਵੇਂ ਉਹਨਾਂ ਨੇ ਝੱਲਿਆ।
ਬਿਲਕੁਲ। ਸੋ ਹੋਰ ਵੀ ਬਾਈ ਮੌਜੂਦ ਨੇ। ਬਾਈ ਜੀ, ਕਿਵੇਂ ਲੱਗੀ ਫਿਲਮ ਜਿਹੜੀ ਇਹ ਦੇਖ ਕੇ ਆਏ ਤੁਸੀਂ ਗੁਰੂ ਨਾਨਕ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਿੱਖ ਇਤਿਹਾਸ ਬਾਰੇ ਜਾਣੂ ਹੁੰਦੇ ਆ, ਬਹੁਤ ਵਧੀਆ।
ਬਾਈ ਜੀ, ਫਿਲਮ ਦੇਖ ਕੇ ਆਏ Guru Nanak Jahaz, ਕਿੱਦਾਂ ਦੀ ਮੂਵੀ ਲੱਗੀ?
ਬਹੁਤ ਵਧੀਆ ਮੂਵੀ ਹੈ ਜੀ, ਬਹੁਤ ਵਧੀਆ, ਆਪਣੇ ਇਤਿਹਾਸ ਨੂੰ ਦੱਸਿਆ ਗਿਆ ਜੀ।
ਠੀਕ ਹੈ।
ਹਾਂ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬੀ ਸਿਨੇਮਾ ਦਾ, ਲੱਗਦਾ ਇਸ ਫਿਲਮ ਨਾਲ ਮਿਆਰ ਕਾਫੀ ਉੱਪਰ ਉੱਠ ਚੁੱਕਿਆ ਹੈ, ਪੂਰੀ ਡਾਇਰੈਕਸ਼ਨ ਹੋ ਗਿਆ, ਐਕਟਿੰਗ ਕਿੱਦਾਂ ਦੀ ਲੱਗੀ ਐਕਟਰਸ ਦੀ, ਖਾਸ ਤੌਰ ਤੇ ਤਰਸੇਮ ਜੱਸੜ ਦੀ?
ਬਹੁਤ ਵਧੀਆ ਲੱਗੀ, ਉਹਨਾਂ ਨਾਲ ਬਹੁਤ ਮਿਆਰ ਉੱਚਾ ਜਾ ਰਿਹਾ ਜੀ ਪੰਜਾਬੀ ਇੰਡਸਟਰੀ 'ਚ।
ਜਿਵੇਂ ਅਕਸਰ ਆਪਾਂ ਦੇਖਣ ਨੂੰ ਮਿਲਦਾ ਕਿ ਜ਼ਿਆਦਾਤਰ ਜਿਹੜੀ ਪੰਜਾਬੀ ਸਿਨੇਮਾ ਦੇ ਵਿੱਚ ਕਾਮੇਡੀ ਮੂਵੀਜ਼ ਹੀ ਆਉਂਦੀਆਂ ਨੇ, ਸੋ ਇੱਕ ਇੱਕ ਵੱਖਰਾ ਕਨਸੈਪਟ ਤੇ ਮੂਵੀ ਬਣਾਈ, ਉਹ ਵੀ ਇਤਿਹਾਸ ਦੇ ਉੱਪਰ, ਕਾਮਾਗਾਟਾ ਮਾਰੂ ਜਿਹੜੀ ਘਟਨਾ ਹੋਈ ਹੈ ਉਸ ਦੇ ਉੱਪਰ।
ਬਹੁਤ ਸੱਚੀ ਘਟਨਾ ਤੇ ਬਣਾਈ ਹੈ ਜੀ ਤੇ ਬਹੁਤ ਵਧੀਆ ਇਹਨਾਂ ਨੇ ਉਹ ਦਿਖਾਇਆ ਜੀ, ਆਪਦਾ ਅਲੱਗ ਹੀ ਦਿਖਾਇਆ ਫਿਲਮ 'ਚ।
ਫਿਲਮ 'ਚ ਐਕਟਿੰਗ ਕਿਹਦੀ ਵਧੀਆ ਲੱਗੀ ਤੁਹਾਨੂੰ?
ਸਾਰਿਆਂ ਦੀ ਵਧੀਆ ਸੀ, ਗੁਰਪ੍ਰੀਤ ਘੁੱਗੀ ਦੀ ਵੀ ਤੇ ਆਪਣੇ ਤਰਸੇਮ ਜੱਸੜ ਦੀ ਵੀ।
ਗੁਰਪ੍ਰੀਤ ਘੁੱਗੀ ਦੀ ਐਕਟਿੰਗ ਕਿਵੇਂ ਲੱਗੀ? ਜ਼ਿਆਦਾਤਰ ਉਹ ਆਪਾਂ ਕਹੀਏ ਕਾਮੇਡੀ ਮੂਵੀਜ਼ 'ਚ ਹੀ ਕੰਮ ਕਰਦੇ ਨੇ, ਸੀਰੀਅਸ ਕਿਰਦਾਰ ਉਹਨਾਂ ਦਾ ਕਿਵੇਂ ਲੱਗਿਆ?
ਨਹੀਂ, ਬਹੁਤ ਵਧੀਆ, ਉਹਨਾਂ ਨੂੰ ਜਿੱਥੇ ਮਰਜ਼ੀ ਫਿੱਟ ਕਰ ਦਿਓ, ਉੱਥੇ ਫਿੱਟ ਹੋ ਜਾਂਦੇ।
ਉੱਥੇ ਫਿੱਟ ਹੋ ਜਾਂਦੇ ਨੇ।
ਹਾਂਜੀ।